एक फोन जाता है ਗੈਨੀ ਥੱਲੇ ਓਨਲੀ।
ਜੇ ਅੱਜ ਪੰਜਾਬ ਮਾੜੇ ਹਾਲਾਤ 'ਚ ਹੈ ਤੇ ਅੱਜ ਦੇ ਦਿਨ ਜੇ ਤੁਸੀਂ ਇਹ ਚੀਜ਼ ਬੋਲੋਗੇ ਤਾਂ ਕਿੱਡੀ ਮਾੜੀ ਗੱਲ ਹੈ। ਅੱਜ ਪੰਜਾਬ ਨੂੰ ਸਾਥ ਦੀ ਜ਼ਰੂਰਤ ਹੈ, ਇਕਜੁੱਟ ਹੋ ਕੇ ਲੜਨ ਦੀ ਜ਼ਰੂਰਤ ਹੈ। ਪਰ ਕਈ ਲੋਕ ਜਿਹੜੇ, ਮਤਲਬ ਮੈਂ ਕਹਾਂਗਾ ਮੂਰਖ ਲੋਕ ਨੇ ਵੀ ਜਿਹੜੇ ਇਹੋ ਜਿਹੀ ਚੀਜ਼ਾਂ ਦੇ ਵਿੱਚ ਵਿਵਾਦ ਛੇੜ ਰਹੇ ਨੇ।
ਕਈ ਤਾਂ ਪੰਜਾਬ 'ਚ ਗੰਦ ਪਾਇਆ, ਔਕਾਤ ਹੋਣੀ ਚਾਹੀਦੀ ਹੈ।
ਜੋ ਵੀ ਪ੍ਰਵਾਸੀਆਂ ਵੱਲੋਂ ਬੋਲਿਆ ਗਿਆ ਹੈ, ਪ੍ਰਵਾਸੀਆਂ ਨੂੰ ਵੀ ਅਸੀਂ ਕਦੇ ਪ੍ਰਵਾਸੀ ਨਹੀਂ ਸਮਝਿਆ। ਪੰਜਾਬ ਦੀ ਇਹੀ ਬਹੁਤ ਖਾਸ ਗੱਲ ਹੈ, ਜੋ ਪੰਜਾਬ ਜਾਂਦਾ ਹੈ ਉਹ ਪੰਜਾਬੀ ਕਹਾਇਆ ਜਾਂਦਾ, ਉਹਨੂੰ ਉਨਾ ਹੀ ਪਿਆਰ ਸਤਿਕਾਰ ਮਿਲਦਾ ਹੈ ਜਿੰਨਾ ਕਿ ਇੱਥੇ ਦੇ ਨਾਗਰਿਕ ਨੂੰ। ਇਹ ਚੀਜ਼ ਨਹੀਂ ਜ਼ਰੂਰਤ ਹੈਗੀ ਸਾਨੂੰ ਇਸ ਚੀਜ਼ ਤਰੀਕੇ ਨਾਲ ਵੀ ਲੜਨ ਦੀ।
ਪਰ ਕਿਹਾ ਜਾ ਰਿਹਾ ਕਿ ਇਹ ਲੁਧਿਆਣੇ ਦੇ ਵਿੱਚ ਪ੍ਰਵਾਸੀ ਤੇ ਜਿਹੜੇ ਸਿੱਖ ਸੀਗੇ, ਉਹ ਆਪਸ ਦੇ ਵਿੱਚ ਭਿੜੇ ਵੀ ਹੈ, ਉਹਨਾਂ ਦੇ ਹੱਥਾਪਾਈ ਵੀ ਹੋਈ ਹੈ ਉਹਨਾਂ ਦੀ ਆਪਸ ਦੇ ਵਿੱਚ।
ਵੀ ਤੁਹਾਨੂੰ ਕਹਾਂਗਾ ਨਾ, ਇਹ ਮੂਰਖਤਾ ਹੈ। ਜੇ ਆਪਾਂ ਲੜ ਰਹੇ ਹਾਂ ਅੱਜ ਦੇ ਟਾਈਮ, ਹੜ੍ਹਾਂ ਦੇ ਟਾਈਮ, ਜਿਸ ਟਾਈਮ ਲੋੜ ਪੈ ਗਈ ਸਾਨੂੰ, ਪੂਰੇ ਦੁਨੀਆ ਨੂੰ ਪਤਾ ਲੱਗ ਗਿਆ ਵੀ ਅੱਜ ਪੰਜਾਬ ਨੂੰ ਲੋੜ ਪੈ ਗਈ। ਜਦ ਬਿਹਾਰ, ਉੱਤਰਾਖੰਡ, ਗੁਜਰਾਤ 'ਚ ਲੋੜ ਪੈਂਦੀ ਹੈ ਤਾਂ ਪੰਜਾਬੀ ਖੜਦੇ ਆ। ਅੱਜ ਪੰਜਾਬੀਆਂ ਨੂੰ ਪੰਜਾਬੀਆਂ ਦੀ ਲੋੜ ਹੈ ਤੇ ਉੱਥੇ ਜੇ ਅਸੀਂ ਲੜਨ ਲੱਗ ਜਾਈਏ, ਇਹੋ ਜਿਹੇ ਵਿਵਾਦ ਛੇੜਨ ਲੱਗ ਜਾਈਏ, ਤਾਂ ਸਾਡੇ ਤੋਂ ਵੱਡਾ ਮੂਰਖ ਕੋਈ ਨਹੀਂ ਹੈ। ਪਰਮਾਤਮਾ, ਮਤਲਬ ਅਸੀਂ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਵੀ ਪੰਜਾਬ ਦੇ ਹਾਲਾਤ ਜਲਦ ਤੋਂ ਜਲਦ ਠੀਕ ਹੋਣ। ਇਹ ਛੋਟੀ ਛੋਟੀ ਗੱਲਾਂ ਪਿੱਛੇ ਵੀ ਆਪਣੇ ਜਿਹੜੇ ਆਪਣਾ ਪੰਜਾਬ ਦਾ ਐਟਮੋਸਫੇਅਰ ਉਹ ਖਰਾਬ ਹੋ ਰਿਹਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Nation Tv, ਮੈਂ ਤੁਹਾਡੇ ਨਾਲ ਕ੍ਰਿਸ਼ ਵਰਮਾ। ਅੱਜ ਥੋੜੇ ਦਿਨ ਪਹਿਲਾਂ ਇੱਕ ਮੁੱਦਾ ਚੱਲ ਰਿਹਾ ਜਿੱਥੇ ਕਿ ਪ੍ਰਵਾਸੀਆਂ ਵੱਲੋਂ ਇੱਕ ਇੰਟਰਨੈਟ ਤੇ ਵੀਡੀਓ ਪਾਈ ਜਾਂਦੀ ਹੈ, ਜਿਹਦੇ ਵਿੱਚ ਪੰਜਾਬੀਆਂ ਨੂੰ ਗਾਲਾਂ ਕੱਢੀਆਂ ਜਾਂਦੀਆਂ ਤੇ ਉਹਨਾਂ ਦੇ ਘਰਦਿਆਂ ਬਾਹਰੋਂ ਵੀ ਗਲਤ ਬੋਲਿਆ ਜਾਂਦਾ ਹੈ। ਉਸ ਮੁੱਦੇ ਨੂੰ ਲੈ ਕੇ ਸਾਡੇ ਨਾਲ ਮੌਜੂਦ ਨੇ ਸਰਤਾਜ, ਜੋ ਐਨਐਸਯੂਆਈ ਦੇ ਪ੍ਰੈਜ਼ੀਡੈਂਟ ਨੇ ਮੋਹਾਲੀ ਤੋਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਤੁਸੀਂ ਜਿਹੜੀ ਇਹ ਵੀਡੀਓ ਹੈ, ਜਿਹੜੀ ਤੁਸੀਂ ਸਾਨੂੰ ਵੀਡੀਓ ਭੇਜੀ ਹੈ, ਤੇ ਇਸ ਵੀਡੀਓ ਤੁਸੀਂ ਬੋਲਣਾ ਚਾਹ ਰਹੇ ਹੋ, ਤੁਸੀਂ ਪੂਰਾ ਵੀਡੀਓ ਪੂਰੀ ਦੇਖੀ ਹੈ ਕਿ ਵੀਡੀਓ ਵਿੱਚ ਕੀ ਕਹਿ ਰਿਹਾ ਤੇ ਕੀ ਨਹੀਂ ਕਹਿ ਰਿਹਾ ਉਹ?
ਕਹਿ ਰਹੇ ਆ ਵੀ ਇਹ ਇਹ ਸਾਡੇ ਵਾਸਤੇ ਰਾਸ਼ਨ ਆਇਆ, ਜਿਹੜਾ ਵੀ ਰਾਸ਼ਨ ਐਨ ਆਰ I ਭਰਾ ਭੇਜ ਰਹੇ ਨੇ। ਉਹ ਕਹਿੰਦੇ ਵੀ ਕੋਈ ਐਸਸੀਆਂ ਵਾਸਤੇ ਨਹੀਂ ਹੈ, ਇਹ ਜੱਟਾਂ ਵਾਸਤੇ ਹੈ। ਪਹਿਲੀ ਗੱਲ ਤਾਂ ਜੇ ਅੱਜ ਪੰਜਾਬ ਮਾੜੇ ਹਾਲਾਤ 'ਚ ਹੈ ਤੇ ਅੱਜ ਦੇ ਦਿਨ ਜੇ ਤੁਸੀਂ ਇਹ ਚੀਜ਼ ਬੋਲੋਗੇ ਤਾਂ ਕਿੱਡੀ ਮਾੜੀ ਗੱਲ ਹੈ। ਅੱਜ ਪੰਜਾਬ ਨੂੰ ਸਾਥ ਦੀ ਜ਼ਰੂਰਤ ਹੈ, ਇਕਜੁੱਟ ਹੋ ਕੇ ਲੜਨ ਦੀ ਜ਼ਰੂਰਤ ਹੈ। ਪਰ ਕਈ ਲੋਕ ਜਿਹੜੇ, ਮਤਲਬ ਮੈਂ ਕਹਾਂਗਾ ਮੂਰਖ ਲੋਕ ਨੇ ਵੀ ਜਿਹੜੇ ਇਹੋ ਜਿਹੀ ਚੀਜ਼ਾਂ ਦੇ ਵਿੱਚ ਵਿਵਾਦ ਛੇੜ ਰਹੇ ਨੇ, ਇਹੋ ਚੀਜ਼ਾਂ ਕਹਿ ਰਹੇ ਨੇ ਵੀ ਅਸੀਂ ਅਲੱਗ ਹੈ। ਪਹਿਲੀ ਗੱਲ ਤਾਂ ਅਸੀਂ ਇੱਕ ਹੈ। ਉੱਥੇ ਕਿਸੇ ਦਾ ਵੀ ਦੇਖੋ, ਸਾਰਿਆਂ ਦਾ ਖੂਨ ਲਾਲ ਹੈ। ਕੋਈ ਵੀ ਏਦਾਂ ਦਾ ਲੋਕ ਨਹੀਂ ਹੈਗਾ ਜਿਸ ਦਿਨ ਜੋ ਚੀਜ਼ ਫਲੱਡਸ ਤੋਂ ਇਫੈਕਟ ਨਾ ਹੋਇਆ ਹੋਵੇ ਪੂਰੇ ਪੰਜਾਬ 'ਚ। ਸਭ ਨੂੰ, ਸਾਨੂੰ ਵੀ ਦੁੱਖ ਹੈ। ਮੈਂ ਹੁਣ ਵੀ ਸੱਤ ਦਿਨ ਲਾ ਕੇ ਆਇਆ, ਮੇਰੀ ਹਾਲੇ ਵੀ ਸਿਹਤ ਖਰਾਬ ਹੈ ਤੇ ਹੁਣ ਵੀ ਅਸੀਂ ਚੱਲੇ ਆ ਚਮਕੌਰ ਸਾਹਿਬ ਬੰਨ ਬਣਾਉਣ। ਤੇ ਇਹ ਜੋ ਵੀ ਪ੍ਰਵਾਸੀਆਂ ਵੱਲੋਂ ਬੋਲਿਆ ਗਿਆ ਹੈ, ਪ੍ਰਵਾਸੀਆਂ ਨੂੰ ਵੀ ਅਸੀਂ ਕਦੇ ਪ੍ਰਵਾਸੀ ਨਹੀਂ ਸਮਝਿਆ। ਪੰਜਾਬ ਦੀ ਇਹੀ ਬਹੁਤ ਖਾਸ ਗੱਲ ਹੈ, ਜੋ ਪੰਜਾਬ ਜਾਂਦਾ ਹੈ ਉਹ ਪੰਜਾਬੀ ਕਹਾਇਆ ਜਾਂਦਾ, ਉਹਨੂੰ ਉਨਾ ਹੀ ਪਿਆਰ ਸਤਿਕਾਰ ਮਿਲਦਾ ਹੈ ਜਿੰਨਾ ਕਿ ਇੱਥੇ ਦੇ ਨਾਗਰਿਕ ਨੂੰ।
ਤੇ ਮੈਂ ਜੋ ਵੀ ਕਹਾਂਗਾ ਵੀ ਇਹ ਚੀਜ਼ ਨੂੰ ਬੰਦ ਕਰੋ, ਇਹ ਚੀਜ਼ ਨਹੀਂ ਜ਼ਰੂਰਤ ਹੈਗੀ ਸਾਨੂੰ ਇਸ ਚੀਜ਼ ਤਰੀਕੇ ਨਾਲ ਵੀ ਲੜਨ ਦੀ।
ਪਰ ਕਿਹਾ ਜਾ ਰਿਹਾ ਕਿ ਇਹ ਲੁਧਿਆਣੇ ਦੇ ਵਿੱਚ ਪ੍ਰਵਾਸੀ ਤੇ ਜਿਹੜੇ ਸਿੱਖ ਸੀਗੇ, ਉਹ ਆਪਸ ਦੇ ਵਿੱਚ ਭਿੜੇ ਵੀ ਹੈ, ਉਹਨਾਂ ਦੇ ਹੱਥਾਪਾਈ ਵੀ ਹੋਈ ਹੈ ਉਹਨਾਂ ਦੀ ਆਪਸ ਦੇ ਵਿੱਚ।
ਮੈਂ ਹਾਲੇ ਵੀ ਤੁਹਾਨੂੰ ਕਹਾਂਗਾ ਨਾ, ਇਹ ਮੂਰਖਤਾ ਹੈ। ਜੇ ਆਪਾਂ ਲੜ ਰਹੇ ਹਾਂ ਅੱਜ ਦੇ ਟਾਈਮ, ਹੜ੍ਹਾਂ ਦੇ ਟਾਈਮ, ਜਿਸ ਟਾਈਮ ਲੋੜ ਪੈ ਗਈ ਸਾਨੂੰ, ਪੂਰੇ ਦੁਨੀਆ ਨੂੰ ਪਤਾ ਲੱਗ ਗਿਆ ਵੀ ਅੱਜ ਪੰਜਾਬ ਨੂੰ ਲੋੜ ਪੈ ਗਈ। ਜਦ ਬਿਹਾਰ, ਉੱਤਰਾਖੰਡ, ਗੁਜਰਾਤ 'ਚ ਲੋੜ ਪੈਂਦੀ ਹੈ ਤਾਂ ਪੰਜਾਬੀ ਖੜਦੇ ਆ। ਅੱਜ ਪੰਜਾਬੀਆਂ ਨੂੰ ਪੰਜਾਬੀਆਂ ਦੀ ਲੋੜ ਹੈ ਤੇ ਉੱਥੇ ਜੇ ਅਸੀਂ ਲੜਨ ਲੱਗ ਜਾਈਏ, ਇਹੋ ਜਿਹੇ ਵਿਵਾਦ ਛੇੜਨ ਲੱਗ ਜਾਈਏ, ਤਾਂ ਸਾਡੇ ਤੋਂ ਵੱਡਾ ਮੂਰਖ ਕੋਈ ਨਹੀਂ ਹੈ। ਪਰਮਾਤਮਾ, ਮਤਲਬ ਅਸੀਂ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਵੀ ਪੰਜਾਬ ਦੇ ਹਾਲਾਤ ਜਲਦ ਤੋਂ ਜਲਦ ਠੀਕ ਹੋਣ। ਇਹ ਛੋਟੀ ਛੋਟੀ ਗੱਲਾਂ ਪਿੱਛੇ ਵੀ ਆਪਣੇ ਜਿਹੜੇ ਆਪਣਾ ਪੰਜਾਬ ਦਾ ਐਟਮੋਸਫੇਅਰ ਉਹ ਖਰਾਬ ਹੋ ਰਿਹਾ। ਅਸੀਂ ਵੀ ਉੱਥੇ ਪਹੁੰਚੇ ਹਾਂ, ਮੈਂ ਖੁਦ ਕੱਲ੍ਹ ਜਾ ਕੇ ਉਹਨਾਂ ਨੂੰ ਮਿਲ ਕੇ ਆਵਾਂਗਾ ਤੇ ਉਹਨਾਂ ਨਾਲ ਗੱਲ ਕਰਕੇ ਆਵਾਂਗਾ। ਹਾਲਾਂਕਿ ਦੇਖੋ, ਅੱਗੇ ਸਾਡੀ ਪੀੜ੍ਹੀ ਕੀ ਸਿੱਖੇਗੀ? ਜੇ ਸਾਡੇ ਬਜ਼ੁਰਗ ਵੀ ਇਹ ਚੀਜ਼ ਬੋਲਣ ਲੱਗ ਜਾਣਗੇ, ਸਾਡੀ ਪੀੜ੍ਹੀ ਵੀ ਅੱਗੇ ਜਾਤ ਪਾਤ ਦੇ ਵਿੱਚ ਹੀ ਰਹਿ ਜਾਏਗੀ। ਸਾਨੂੰ ਜਾਤ ਪਾਤ ਤੋਂ ਉੱਠ ਕੇ ਆਉਣਾ ਚਾਹੀਦਾ। ਕੋਈ ਪ੍ਰਵਾਸੀ ਨਹੀਂ ਹੈ। ਅੱਜ ਸਾਰੇ ਮਿਲ ਕੇ ਪੰਜਾਬ ਦੁਬਾਰਾ ਬਣਾਈਏ, ਮੇਰੇ ਵੱਲੋਂ ਤਾਂ ਇਹੀ ਕੋਸ਼ਿਸ਼ ਹੈ। ਬਾਕੀ ਦੇਖਦੇ ਅੱਗੇ ਕੀ ਕਰਨਾ।
ਪਰ ਪ੍ਰਵਾਸੀ ਤਾਂ ਇਹ ਕਹਿੰਦੇ ਆ ਕਿ ਜਿਹੜੇ ਪੰਜਾਬੀ ਨੇ ਉਹ ਸਾਡੇ ਤੇ ਅਤਿਆਚਾਰ ਕਰਦੇ ਨੇ। ਐਸਾ ਕਿਹੜਾ ਅਤਿਆਚਾਰ ਹੈ ਜਿਹੜਾ ਪੰਜਾਬੀਆਂ ਨੇ ਉਹਨਾਂ ਤੇ ਕਰਤਾ ਤੇ ਉਹ ਇੰਨੀ ਗੱਲ ਕਹਿ ਰਹੇ ਨੇ?
ਮੈਨੂੰ ਇੱਕ ਗੱਲ ਦੱਸੋ, ਪੰਜਾਬੀਆਂ ਨੇ ਜੇ ਬਾਹਰ ਦੇ ਲੋਕਾਂ ਨੂੰ ਇਹ ਕੰਮ ਦਿੱਤਾ ਤਾਂ ਅਤਿਆਚਾਰ ਹੈ? ਆਪਣੀ ਫੈਕਟਰੀਆਂ ਦੇ ਵਿੱਚ, ਆਪਣੇ ਖੇਤਾਂ ਦੇ ਵਿੱਚ ਜੇ ਅਸੀਂ ਕੰਮ ਦਿੰਨੇ ਆ ਤਾਂ ਇਹ ਚ ਪ੍ਰਵਾਸੀਆਂ ਵਾਸਤੇ ਆਪਾਂ ਨੂੰ ਕਹਿਣਾ ਇਹ ਤਾਂ ਨਹੀਂ ਚਾਹੀਦਾ ਵੀ ਕੋਈ ਗਲਤ ਉਹ ਹੈ। ਅਸੀਂ ਮੈਂ ਕਹਿੰਦਾ ਵੀ ਜਿਹੜਾ ਗੁਰੂ ਮਹਾਰਾਜ ਦੀ ਧਰਤੀ ਹੈ ਪੰਜਾਬ, ਪੰਜ ਦਰਿਆ ਗੁਰੂ ਮਹਾਰਾਜ ਦੀ ਧਰਤੀ ਹੈ, ਇੱਥੇ ਜੋ ਜੋ ਆਇਆ ਉੱਪਰ ਨੂੰ ਹੀ ਗਿਆ। ਤਾਂ ਇਸ ਕਰਕੇ ਉਹਨਾਂ ਨੂੰ ਇਹ ਚੀਜ਼ ਯਾਦ ਰੱਖਣੀ ਚਾਹੀਦੀ ਹੈ ਵੀ ਜਦੋਂ ਪੰਜਾਬ 'ਚ ਆਏ ਸੀ ਉਦੋਂ ਕੀ ਸੀਗੇ ਤੇ ਹੁਣ ਉਹ ਪੰਜਾਬ ਦੇ ਵਿੱਚ ਰਹਿ ਕੇ ਕੀ ਬਣਿਆ।
ਤੁਹਾਨੂੰ ਲੱਗਦਾ ਸਰਤਾਜ ਜੀ, ਹਰ ਸਾਲ ਕੁਛ ਨਾ ਕੁਛ ਹੁੰਦਾ? ਪਿਛਲੇ ਸਾਲ ਵੀ ਤੁਹਾਨੂੰ ਯਾਦ ਹੋਵੇ ਤੇ ਕੁੰਬੜਾ ਚੌਂਕ 'ਚ ਇੱਕ ਮੁੰਡਾ ਮਾਰਿਆ ਸੀ, ਉਹ ਵੀ ਪ੍ਰਵਾਸੀਆਂ ਨੇ ਮਾਰਿਆ ਸੀਗਾ। ਥੋੜੇ ਪਿਛਲੇ ਸਾਲ ਵੀ ਇਹ ਵਿਵਾਦ ਚੱਲੇ ਸੀ ਪ੍ਰਵਾਸੀਆਂ ਵਰਸਸ ਪੰਜਾਬੀ ਦੇ। ਤੁਹਾਨੂੰ ਲੱਗਦਾ ਹਰ ਸਾਲ ਚੱਲ ਰਹੇ ਆ ਤਾਂ ਪਿੱਛੇ ਰੀਜ਼ਨ ਕੀ ਹੈ?
ਤੁਸੀਂ ਵੀ ਕਵਰੇਜ ਕੀਤੀ ਸੀ, ਅਸੀਂ ਧਰਨਾ ਲਾਇਆ ਸੀਗਾ ਜਦੋਂ ਮੁੰਡੇ ਮਾਰੇ ਸੀਗੇ ਦੋ, ਉਦੋਂ ਪ੍ਰਵਾਸੀਆਂ ਵੱਲੋਂ ਤਾਂ ਕੀਤਾ ਗਿਆ। ਅਸੀਂ ਉਦੋਂ ਵੀ ਡਿਮਾਂਡ ਰੱਖੀ ਕਿ ਜਿਹੜੀ ਜਾਤੀ ਮਤਲਬ ਜਨਗਣਨਾ ਤਾਂ ਹੋ ਰਹੀ ਹੈ, ਇੱਕ ਜਿਹੜੀ ਜਿਹੜੇ ਇੱਥੇ ਲੋਕ ਰਹਿਣ ਆ ਰਹੇ ਨਾ, ਉਹਨਾਂ ਦੀ ਵੈਰੀਫਿਕੇਸ਼ਨ ਜ਼ਰੂਰੀ ਹੈ ਹੋਇਆ, ਕਿਉਂਕਿ ਲੋਕ ਆ ਕੇ ਰੈਂਟ ਤੇ ਰਹਿਣ ਤੇ ਲੱਗ ਜਾਂਦੇ ਆ। ਲੋਕਾਂ ਨੂੰ ਰੈਂਟ ਦਾ ਲਾਲਚ ਹੁੰਦਾ, ਬਿਨਾਂ ਡਾਕੂਮੈਂਟੇਸ਼ਨ ਤੋਂ ਨਾ ਲੋਕ ਇੱਥੇ ਰਹਿਣਾ ਸ਼ੁਰੂ ਕਰ ਦਿੰਦੇ ਆ। ਇਹ ਪਰਮਾਨੈਂਟ ਹੋਣਾ ਚਾਹੀਦਾ ਵੀ ਜਿਹੜੀ ਵੈਰੀਫਿਕੇਸ਼ਨ ਤੋਂ ਬਿਨਾਂ ਕਿਸੇ ਨੂੰ ਇੱਥੇ ਰਹਿਣ ਨਾ ਦਿੱਤਾ ਜਾਵੇ, ਠੀਕ ਹੈ? ਤਾਂ ਕਿ ਹੁਣ ਦੇਖੋ ਲੱਭੇ ਨਹੀਂ, ਬਾਅਦ ਚ ਕ੍ਰਿਮੀਨਲ ਤਾਂ ਚਲੋ ਫੜ ਲਿਆ, ਆਪਣੀ ਆਪਾਂ ਬਹਿ ਗਏ ਧਰਨੇ ਤੇ। ਇਹੋ ਜਿਹੇ ਕਿੰਨੇ ਮੁੱਦੇ ਰੋਜ਼ ਦੇ ਜਿਹੜੇ ਮਤਲਬ ਬਾਹਰ ਦੇ ਲੋਕ ਆ ਕੇ ਉਰੇ ਕਰ ਰਹੇ। ਹੁਣ ਮੈਂ ਖਰੜ, ਆਪਾਂ ਖੜੇ ਇਸ ਟਾਈਮ ਖਰੜ ਹੈ, ਖਰੜ ਹੀ ਸਭ ਤੋਂ ਐਡਾ ਵੱਡਾ ਮਤਲਬ ਗੜ੍ਹ ਬਣ ਚੁੱਕਿਆ, ਕਿਉਂਕਿ ਇੱਥੇ ਅੱਸੀ ਪਰਸੈਂਟ ਲੋਕ ਬਾਹਰੋਂ ਆ ਗਿਆ, ਯੂਨੀਵਰਸਿਟੀਆਂ ਦੇ ਬੱਚੇ ਹੈ ਜਾਂ ਬਾਹਰੋਂ ਕੰਮ ਕਰਨ ਆਉਂਦੇ। ਖਰੜ ਦੀ ਪ੍ਰਾਪਰਟੀ ਥੋੜੀ ਸਸਤੀ ਹੈ, ਇੱਥੇ ਰਹਿਣ ਇੱਥੇ ਰਹਿੰਦੇ ਬਾਹਰਲੇ ਲੋਕ। ਤੇ ਤੁਸੀਂ ਲਾ ਲਿਓ ਵੀ ਟਰਾਈ ਸਿਟੀ ਦੇ ਬਾਹਰੋਂ ਜਿਹੜਾ ਕ੍ਰਾਈਮ ਹੋ ਰਿਹਾ ਸਭ ਤੋਂ ਜ਼ਿਆਦਾ ਖਰੜ 'ਚ ਹੋ ਰਿਹਾ। ਮੈਂ ਗੁਜ਼ਾਰਿਸ਼ ਕਰਦਾ, ਬੇਨਤੀ ਕਰਦਾ ਤੁਹਾਡੇ ਚੈਨਲ ਰਾਹੀਂ ਕਿ ਇਹ ਵੈਰੀਫਿਕੇਸ਼ਨ ਜ਼ਰੂਰੀ ਹੈ। ਤੇ ਪ੍ਰਵਾਸੀ ਭਰਾ ਜਿਹੜੇ ਇੱਥੇ ਪੰਜਾਬ 'ਚ ਆਏ ਨੇ, ਇਹ ਤਾਂ ਗੁਰੂ ਮਹਾਰਾਜ ਨੇ ਵੀ ਕਿਹਾ ਵੀ ਜਿੱਥੇ ਤੇ ਜਿੱਥੇ ਆਪਾਂ ਖਾਈਏ ਤੇ ਉੱਥੇ ਛੇਕ ਨਾ ਪਾਈਏ।
ਠੀਕ ਹੈ? ਤੇ ਮਤਲਬ ਜਿੱਥੇ ਆਪਾਂ ਰੋਟੀ, ਗੁਰਦਾਸ ਮਾਨ ਜੀ ਦਾ ਗਾਣਾ ਨਹੀਂ ਹੈਗਾ, ਲੱਖ ਪਰਦੇਸੀ ਹੋਈਏ ਆਪਣਾ ਦੇਸ਼ ਨਹੀਂ ਭੰਦੀਦਾ, ਜਿਹੜੇ ਮੁਲਕ ਦਾ ਖਾਈਏ ਉਸ ਦਾ ਬੁਰਾ ਨਹੀਂ ਮੰਨੀਦਾ। ਤੇ ਆਪਾਂ ਇੱਥੇ ਪੰਜਾਬ ਦੀ ਰੋਟੀ ਖਾਂਦੇ ਆ, ਪੰਜਾਬ ਦਾ ਦਿੱਤਾ ਹੋਇਆ ਖਾਂਦੇ, ਤਾਂ ਇਸ ਬਾਰੇ ਗਲਤ ਨਾ ਬੋਲੋ, ਬੇਨਤੀ ਹੈ। ਬਾਕੀ ਅਸੀਂ ਦੇਖੋ, ਹੁਣ ਵੀ ਮੇਰੀ ਟੀਮ ਜਾਰੀ ਹੈ, ਅਸੀਂ ਪੂਰਾ ਪੰਜਾਬ ਕਵਰ ਕਰ ਚੁੱਕੇ ਹਾਂ। ਡੇਰਾ ਬਾਬਾ ਨਾਨਕ ਤੋਂ ਲੈ ਕੇ ਅਜਨਾਲਾ ਲੈ ਕੇ ਫਰੀਦਕੋਟ, ਫਜ਼ੀਲਕਾ, ਸਾਰਾ ਪੰਜਾਬ ਕਵਰ ਕਰ ਰਹੇ ਹਾਂ। ਮੈਂ ਕੀ, ਸਾਰੇ ਐਨਜੀਓ ਵਾਲੇ ਭਰਾ ਨੇ ਸਾਡੇ, ਜਿਹੜੇ ਵੀ ਗਾਇਕ ਨੇ, ਐਕਟਰ ਨੇ, ਤੇ ਬਾਹਰੋਂ ਹੁਣ ਤਾਂ ਬਾਲੀਵੁੱਡ ਵਾਲੇ ਸੋਨੂ ਸੋਨੂ ਬਾਈ ਹੋਰੀ ਸਾਰੇ ਆਪਣੀ ਹੈਲਪ ਕਰ ਰਹੇ ਨੇ ਪੰਜਾਬ ਨੂੰ ਦੁਬਾਰਾ ਉੱਠ ਕੇ ਖੜੇ ਹੋਣ ਦੇ। ਅੱਜ ਪੰਜਾਬ ਨੂੰ ਜ਼ਰੂਰਤ ਹੈ। ਪਲੀਜ਼, ਸਾਡੇ ਚਾਹੇ ਉਰੇ ਦਾ ਕੋਈ ਭਾਈ ਹੈ, ਪੰਜਾਬੀ ਭਰਾ, ਚਾਹੇ ਕੋਈ ਬਾਹਰੋਂ ਹੈ, ਅਸੀਂ ਕਦੇ ਵੀ ਉਹਨਾਂ ਨੂੰ ਅੱਡ ਨਜ਼ਰ ਨਾਲ ਨਹੀਂ ਦੇਖਿਆ। ਪੰਜਾਬ ਦੇ ਹਾਲਾਤ ਨਾ ਖਰਾਬ ਹੋਣ, ਇਸ ਕਰਕੇ ਵੀ ਇਹ ਇੱਕ ਵਾਰ ਪੰਜਾਬ ਹਾਲੇ ਜਿਹੜਾ ਇਹ ਨਾ ਆਪਣੇ ਮੁੱਦੇ ਥੋੜਾ ਸਾਈਡ ਰੱਖ ਕੇ ਪੰਜਾਬ ਨੂੰ ਆਪਾਂ ਖੜਾ ਕਰੀਏ। ਅੱਜ ਪੰਜਾਬ ਨੂੰ ਜ਼ਰੂਰਤ ਹੈ।
ਸਾਡੇ ਨਾਲ ਮੌਜੂਦ ਸੀਗੇ ਸਰਤਾਜ ਜੀ, ਜੋ ਕਿ ਮੋਹਾਲੀ ਦੇ ਐਨਐਸਯੂਆਈ ਦੇ ਪ੍ਰੈਜ਼ੀਡੈਂਟ ਨੇ। ਉਹਨਾਂ ਨੇ ਦੱਸਿਆ ਕਿ ਸਾਡਾ ਕੋਈ ਪ੍ਰਵਾਸੀਆਂ ਨਾਲ ਉਹ ਨਹੀਂ ਹੈ, ਪਰ ਇਹ ਹਰ ਸਾਲ ਕੋਈ ਨਾ ਕੋਈ ਮੁੱਦਾ ਲੈ ਕੇ ਜ਼ਰੂਰ ਆਉਂਦੇ ਨੇ। ਪਿਛਲੇ ਸਾਲ ਵੀ ਇਹਨਾਂ ਦੇ ਮੁੱਦੇ ਚੱਲੇ ਸੀ ਤੇ ਇਸ ਸਾਲ ਫੇਰ ਚੱਲ ਰਹੇ ਨੇ। ਤੁਸੀਂ ਦੇਖ ਸਕਦੇ Punjab Nation Tv, ਮੈਂ ਤੁਹਾਡੇ ਨਾਲ ਕ੍ਰਿਸ਼ ਵਰਮਾ।